ਬਾਬਿਓ, ਕੀ ਹਾਲ ਚਾਲ ਆ ਬਈ? ਹੋਰ ਠੀਕ ਠਾਕ ਸਾਰੇ? ਤੇ ਜਾਨਵਰ ਕਬੂਤਰ ਬਲੱਡ ਲਾਈਨਾਂ ਸਰਾ ਹੋਣਗੀਆਂ ਸਾਰਿਆਂ ਦੀਆਂ। ਤੇ ਟਾਵਰ ਤੇ ਬੈਠੇ ਨੇ ਗੋਲੇ ਦੀ ਹੈ ਬਈ, ਜਿਹੜੀਆਂ ਮਤਲਬ ਉਡਾਣ ਵਾਲੀਆਂ ਕਬੂਤਰੀਆਂ। ਅੱਜ ਕੈਮਰੇ 'ਚ ਮਾੜਾ ਜਿਹਾ ਟਾਈਪ ਲੱਗ ਰਿਹਾ ਹੋਣਾ ਤੁਹਾਨੂੰ, ਖੜ ਜਾਓ। ਟੈਂਪਰੇਚਰ ਹੈਗਾ 42 42, ਕੱਲ੍ਹ ਵਾਲੀ ਆ ਬਸ। ਛੱਡਾਂਗੇ 12 ਵਜੇ। ਦਾਣੇ ਦੂਣੇ ਵਿਹਲੇ ਨੇ ਜਮਾ, ਖਾਲੀ ਨੇ ਬਈ ਜਮੀ। ਤੀਸਰੀ, ਚੌਥਾ ਬੱਚਾ। ਓਏ ਆ ਜਾ 15। ਇਹ ਵੀ ਲੰਘ ਜੂ। ਠੀਕ ਹੈ, ਇਹ ਛੱਡੇ ਨੇ ਵੱਜ ਕੇ 17 ਮਿੰਟਾਂ ਦੇ। ਠੀਕ ਆ, ਆ ਕੀ ਲੱਗ ਗਿਆ? ਖੰਘ ਲੱਗ ਗਿਆ। ਠੀਕ ਆ ਬਈ, ਤੇ ਬੱਚਿਆਂ ਨੂੰ ਦਿੰਦੇ ਆ ਦਾਣਾ ਪਾਣੀ। ਖੜਦੇ ਖੜਦੇ 12 ਵੱਜ ਕੇ, ਹਾਂ, 17 ਮਿੰਟਾਂ ਤੇ। ਸਕੂਲ ਤਾਂ ਜਾਏ ਆ, ਸਕੂਲ ਵੀ ਹਨਾ 12 ਵਜੇ ਕਰਨ ਲੱਗ ਗਏ ਹੁਣ ਛੁੱਟੀ। ਵਧੀਆ ਹੋਊਗਾ ਚੱਲ ਆਪਾਂ ਹਨਾ ਇੰਨੇ ਕਬੂਤਰਾਂ ਵਾਲੀਆਂ ਜਿਹੜੀਆਂ ਉਡਾਈਆਂ ਹੋਣਗੀਆਂ, ਇਹ ਸਾਰੀਆਂ ਮਹੀਨਾ ਪੂਰਾ ਹੋ ਜਾਊਗਾ ਹਨਾ। ਨਾਲੇ ਵਧੀਆ ਪਾਣੀ ਪੂਣੀ ਵੀ ਸਹੀ ਲੱਗ ਜਾ ਕਰੂ। ਤੇ ਬੱਚੇ ਨੂੰ ਪਾ ਦਈਏ ਦਾਣੇ, ਇਹ ਵੀ ਵਿਚਾਰਾ ਭੁੱਖਾ ਪਿਆਸਾ। ਲੈ ਉਹ ਬੱਚਾ, ਖਾ ਲਾ ਪਾਣੀ ਦਾਣਾ। ਕੱਲੇ ਨਹੀਂ ਖਾਣਾ ਹੁਣ ਤਾਂ, ਮੈਂ ਤਾਂ ਤੈਨੂੰ ਖਵਾਉਣ ਨਹੀਂ ਲੱਗਾ ਦੇ। ਹੁਣ ਤੂੰ ਵੱਡਾ ਵੀ ਹੋ ਗਿਆ। ਲੱਗ ਗਿਆ ਬਾਬੇ ਖਾਣ। ਮੈਂ ਸਕੂਲੋਂ ਆ ਕੇ ਮੈਂ ਨਾਲ ਦੀ ਨਾਲ ਪਹਿਲਾਂ ਤਾਂ ਵਲੌਗ ਸਟਾਰਟ ਕਰਿਆ, ਮੈਂ ਕਿਹਾ ਵਲੌਗ ਬਣਾਉਣ ਦੇ। ਠੀਕ ਹੈ, ਤੇ ਕੱਲ ਅਗਲੇ ਐਤਵਾਰ ਤੱਕ ਨਵਾਂ ਕੰਟੈਂਟ ਦੇਖ ਲਓ। ਜਿਹੜਾ ਆਹ ਖੁੱਡਾ, ਇਹ ਖੁੱਡਾ ਸਾਰਾ ਲਿਪਣਾ ਬਾਹਰੋਂ ਅੰਦਰੋਂ, ਜਿੰਨੀ ਮਰਜ਼ੀ ਮਿੱਟੀ ਲੱਗ ਜੇ। ਠੀਕ ਹੈ, ਆਥਣ ਵਲੌਗ ਬਣਾਊ ਠੰਡੇ ਸਮੇਂ ਵੇਲੇ। ਠੀਕ ਹੈ, ਕਬੂਤਰੀਆਂ ਉਹ ਵਗ ਗਈਆਂ, ਹਾਂ, ਜਵਾਬ ਫਿਰਦੀਆਂ। ਜ਼ੂਮ ਘੱਟ ਲੱਗਾ ਮਾਰਨੇ, ਖੜ ਜਾਓ। ਉੱਚੇ ਬਾਗੇ ਬਈ ਕਬੂਤਰ ਆਪਣੇ, ਕਬੂਤਰੀਆਂ ਨੇ। ਚੱਲ ਲੱਗ ਰਿਹਾ ਅੰਦਰ ਫਰ ਫੁਰ ਚ ਮਾਰਨਾ। ਕੀ ਹੋ ਰਿਹਾ ਇਹਨੂੰ? ਦੇਖ, ਉੱਡਣਾ ਤੈਂ? ਤੂੰ ਦੱਸ ਦੇ ਫਿਰ, ਫਿਰ ਨਾ ਚੀਕਾਂ ਨਾ ਮਾਰੀਂ ਫਿਰ, ਹਾਂ ਵੀ ਹਾਂ ਵੀ ਮੈਨੂੰ ਉਡਾਓ ਗਰਮੀ ਚ। ਇਹ ਜਾਂ ਉਡਾਵਾਂਗੇ ਤੈਨੂੰ, ਐਂ ਦੇਖ ਲੈ ਫਿਰ ਤੂੰ ਘੰਟੇ ਬਾਅਦ ਬੈਠਿਆ ਕਰੇਗਾ। ਘੰਟੇ ਬਾਅਦ ਕਿਉਂ, ਅੱਧੇ ਘੰਟੇ ਬਾਅਦ। ਪਤਾ ਨਹੀਂ ਯਾਰ ਕਿੱਧਰ ਗਈਆਂ ਯਾਰ, ਛੱਡੋ ਪਰੇ, ਇੱਥੇ ਹੀ ਫਿਰਦੀਆਂ ਹੋਣਗੀਆਂ। ਚਲੋ ਠੰਡਾ ਠੁੰਡਾ ਪੀਂਦੇ ਹਾਂ, ਕਾਲਜਾ ਠੰਡਾ ਕਰਦੇ ਆ ਉਹਦਾ। ਲਓ ਬਾਬਿਓ, ਖੋਲ੍ਹ ਲਿਆ ਆਪਾਂ ਨੇ ਕੋਲਡ ਡਰਿੰਕ। ਆ ਇੱਥੋਂ ਹੀ ਦੇਖਦਾ ਹੁੰਦਾ ਮੈਂ ਕਬੂਤਰੀਆਂ ਆਪਣੀਆਂ। ਬਾਕੀ ਮੇਰੇ ਹਿਸਾਬ ਨਾਲ ਮੰਜਾ ਡਾਹੁਣਾ ਪਊ ਮੈਨੂੰ, ਜਿਹੜੇ ਹਿਸਾਬ ਨਾਲ ਲੱਗਦਾ ਲੱਛਣ ਇਹਨਾਂ ਦੇ। ਚਲੋ ਕਰਦੇ ਆਂ ਸ਼ੇਅਰ ਤੁਹਾਡੇ ਨਾਲ। ਹੈ ਨਹੀਂ ਕਿਤੇ, ਦਿਖ ਨਹੀਂ ਰਹੀਆਂ, ਸਾਰਾ ਆਸਮਾਨ ਭਰੋ ਲਿਆ। ਉੱਚੇ ਵਗ ਗਈਆਂ ਗਰਮੀ ਕਰਕੇ। ਉਹ ਦੀਆਂ, ਦੀਆਂ, ਦੀਆਂ ਦੀ। ਆਹ ਫਿਰਦੀਆਂ ਬਈ, ਆਹ ਫਿਰਦੀਆਂ। ਇਹ ਆਹ ਫਿਰਦੀਆਂ। ਉਹ ਫਿਰਦੀਆਂ, ਹਾਂ, ਹੁਣ ਦਿਖੀਆਂ ਨੀ ਥੋੜ੍ਹੀਆਂ ਜਿਹੀਆਂ। ਉੱਚੀ ਬਹੁਤ ਨੇ। ਬਾਕੀ ਟੈਂਪਰੇਚਰ ਦੇਖਾਂ ਕਿੰਨਾ ਅੱਜ। ਨਾਲੇ ਆਹ ਜਿਹੜੀ ਬੋਰੀ ਹੈ, ਇਹ ਵੀ ਕਰਦੇ ਆ ਸਾਫ਼। ਆ ਬਈ ਟੈਂਪਰੇਚਰ ਦੇਖ ਲਿਆ ਮੈਨੇ ਤੇ ਜ਼ੂਮ ਵੀ ਲੱਗ ਗਿਆ ਮਾਰਨ। ਪਹਿਲਾਂ ਤਾਂ ਖੜ ਜਾ, ਇੰਨਾ ਕਰਦਾ ਸੀ, ਹੁਣ ਇੰਨਾ ਕਰਤਾ। ਉਹ ਸੈਟਿੰਗ ਸੂਟਿੰਗ ਜੀ ਕਈ ਵਾਰ ਹਿੱਲ ਜਾਂਦੀ ਆ ਨਾ। ਤੇ ਆਪਣੀਆਂ ਜਾਨਵਰਾਂ, ਖੜ ਜਾ, ਪਹਿਲਾਂ ਤਾਂ ਮੰਜੀ ਇੱਧਰ ਕਰੀਏ, ਵਿਚਾਰੀ ਹੁਣ ਮੱਚੀ ਜਾਂਦੀ ਹੈ ਧੁੱਪੇ। ਠੀਕ ਹੈ, ਹੁਣ ਠੀਕ ਆ। ਹੁਣ ਦਿਖਦੀਆਂ ਨੇ ਕਿ ਨਾ? ਨਾ ਯਾਰ, ਫੇਰ ਗਾਇਬ ਹੋ ਗਈਆਂ। ਅੱਜ ਵਧੀਆ ਉੱਡੀ ਜਾਣ ਬਸ, ਹੁਣ ਰੋਜ਼ ਵਾਰੀ ਕਰਾਇਆ ਕਰਾਂਗੇ ਇਹਨਾਂ ਦੀ। ਧੁੱਪੇ ਪੂਰੀਆਂ ਐਨ ਸੁੱਕੀਆਂ। ਕੱਲ੍ਹ ਮਾੜਾ ਜਿਹਾ ਪਾਣੀ ਦੇ ਕੇ ਛੱਡੀਆਂ ਸੀ ਕਬੂਤਰੀਆਂ, ਕੱਲ੍ਹ ਉੱਡੀਆਂ ਨਹੀਂ, ਕੱਲ੍ਹ ਜ਼ਿਆਦਾ ਸੀ ਟੈਂਪਰੇਚਰ। ਠੀਕ ਆ, ਨਾਲੇ ਕੱਲ੍ਹ ਉੱਚੀਆਂ ਵੀ ਨਹੀਂ ਗਈਆਂ ਵੀ ਜਮੀ ਵੀ। ਤੁਸੀਂ ਆਪ ਹੀ ਦੇਖ ਲਓ, ਪਤਾ ਹੀ ਨਹੀਂ ਲੱਗਿਆ ਕਿੱਧਰ ਦੀ ਕਿੱਧਰ ਬਹਿ ਗਈਆਂ। ਠੀਕ ਹੈ, ਚਲੋ ਬਾਕੀ ਦੇ ਆ ਕਰੀਏ, ਆ ਬਾਟੀ ਧੋਵਾਂਗੇ ਤੇ ਬੋਰੀ 'ਚ ਦਾਣਾ ਦੂਣਾ ਤਾਂ ਨਹੀਂ ਹੈਗਾ, ਇਹ ਚੱਕਣਾ ਤੇ ਇਹਨੂੰ ਧੋਣੇ ਆ ਗਿੱਲੀ ਕਰਕੇ। ਹਾਲੇ ਨੀ ਧੋਂਦੇ, ਬਸ ਜਦੋਂ ਕਬੂਤਰ ਆ ਗਏ, ਬੈਠਣ ਆ ਗਏ, ਮਤਲਬ ਵੀ ਲੱਗ ਜਾਂਗੇ ਧੋਣ। ਐਨੇ ਚਲਾਉਣੇ ਰੀਲਾਂ ਰਾਲਾਂ, ਦੇਖਦੇ ਆ ਮੋਬਾਈਲ ਤੇ ਇਹਨੂੰ ਚੱਕਦੇ ਆ। ਇਹ ਪਤਾ ਕੀ ਹੈ, ਹਵਾ ਰੋਕ ਦਿੰਦਾ ਬਈ ਯਾਰ, ਹੁਣ ਕੀ ਕਰੀਏ ਇਹਦਾ। ਬਾਕੀ ਉਹਨਾਂ ਠੀਕ ਸੀ ਹਨਾ, ਵੀ ਐ ਹਵਾ ਹੁਵਾ ਆਉਂਦੀ ਰਹਿੰਦੀ ਆ, ਵੀ ਇਹਦੇ ਨੀਚੇ ਪੈ ਜੇ, ਹਵਾ ਰੋਕ ਦਿੰਦਾ। ਹੁਣ ਇੱਧਰੋਂ ਹਵਾ ਚੱਲ ਰਹੀ ਹੈ ਪੂਰੀ ਐ ਹਨਾ, ਉਹ ਮੱਠੀ ਮੱਠੀ ਜੀ, ਇਹ ਰੋਕ ਲੈਂਦਾ ਸਾਰੀ। ਬਾਕੀ ਕੋਈ ਨਾ, ਦੇਖਦੇ ਆ ਸੈੱਟ ਵੈਟ ਕਰਕੇ। ਇੱਧਰ ਆਪਣਾ ਕੱਲ੍ਹ ਵਾਲਾ ਪਾਣੀ, ਇਹਨੂੰ ਡੋਲ ਦਈਏ, ਖਰਾਬ ਖਰੂਬ ਹੋ ਗਿਆ ਹੋਣਾ ਤਾਂ। ਖੜ ਜਾ ਢੱਕਣ।
ਹੋ ਰਿਹਾ ਬਈ, ਡੋਲਤਾ। ਠੀਕ ਹੈ, ਲਾ ਕੇ ਢੱਕਣ ਰੱਖ ਦਈਏ। ਠੀਕ, ਸਿਰਿੰਜ ਵੀ ਪਈ ਆ। ਹਾਂ, ਪਥੜਈ ਤੇ ਗੋਲੀਆਂ, ਗੋਲੀ ਬਾਅਦ ਚ। ਹਾਂ, ਹੈਗੀ ਆ ਬਈ, ਹੈਗੀ ਆ। ਦਿਓ ਦੋ ਬੱਚੇ, ਉਹ ਜਿਹੜੇ ਇੱਕ ਪੱਠੀ ਆ, ਇੱਕ ਉਹਨੂੰ ਦੇਣੀ ਆ ਗੋਲੀ, ਹਨਾ। ਹੁਣ ਬਸ ਆ ਕੇ ਘੰਟੇ 2 ਘੰਟੇ ਬਾਅਦ ਉਹਨੂੰ ਗੋਲੀ ਦੇ ਦੇਣੀ ਆ, ਠੀਕ ਆ। ਇੱਕ ਬੱਚੇ ਨੂੰ ਦੇਣੀ ਆ ਜਿਹੜਾ ਅੰਦਰ ਬੈਠਾ ਖੁੱਡੇ 'ਚ, ਹਨਾ। ਇਹਦੇ ਉਹਦੇ ਗਲ ਜਾ ਪੱਕਿਆ ਪਿਆ, ਇਹਦੇ ਫੁੰਸੀਆਂ ਨੇ ਪੈਰਾਂ ਤੇ, ਉਹਦੇ ਵੀ ਫੁੰਸੀਆਂ ਨੇ ਆ ਮੂੰਹ ਤੇ। ਬਾਕੀ ਬਈ ਐਂ ਦੇਖੋ ਤੁਸੀਂ, ਜਿਹੜੇ ਆਪਾਂ ਨੇ ਬੱਚੇ ਕਢਾਏ ਸੀ, ਉਹਨਾਂ ਦੇ ਇੱਕ ਇੰਨੀ ਕੁ ਫੁੰਸੀ ਟੱਚ ਵੀ ਨਹੀਂ ਕਰੀ। ਜਿੱਥੋਂ ਆਪਾਂ ਬਾਹਰੋਂ ਲਿਆਏ ਆ ਕਬੂਤਰ, ਹਨਾ, ਉਹ ਕਬੂਤਰਾਂ ਦੇ ਫੁੰਸੀਆਂ ਭਰੀਆਂ ਪਈਆਂ ਨੇ। ਦੇਖੋ ਤੁਸੀਂ ਆਪ ਹਿਸਾਬ ਲਾ ਲਓ, ਜਿਵੇਂ ਦੇਖੋ ਆਪਾਂ ਘਰੇ ਕਢਾਉਂਦੇ ਸੀ ਬੱਚੇ ਪੂਰੇ, ਇੱਕ ਇੰਨੀ ਕੁ ਫੁੰਸੀ ਟੱਚ ਨਹੀਂ ਕਰਿਆ, ਟੱਚ ਵੀ ਹੋ ਜੂ ਫੁੰਸੀ, ਹਨਾ। ਚਲੋ ਵਿਹਲਾ ਮੈਂ ਤਾਂ, ਆਹ ਕਰੀਏ, ਇਹਨੂੰ ਕਰ ਦਿੰਦੇ ਆ ਪਰੇ ਸੈੱਟ। ਬਾਕੀ ਗੰਦ ਪਾਉਂਦੇ ਰਹਿੰਦੇ ਨੇ, ਬਸ ਕਰਦੇ ਆ ਸ਼ੇਅਰ। ਓਏ ਬਾਬਿਓ, ਕਰਤਾ ਕਲੀਨ ਸਾਰਾ, ਠੀਕ ਆ ਬਾਬਿਓ। ਤੇ ਆਹ ਕੱਪੜਾ ਆਹ ਕੀ ਹੈ, ਖਰਾਬ ਹੀ ਆ, ਇਹਨੂੰ ਪਾ ਦਈਏ। ਕੀ ਕਹਿੰਦੇ ਨੇ ਇਹਨੂੰ, ਲਸਣ, ਲਸਣ ਤੇ ਭੜੇ ਜਿਹੇ ਲਾ ਦੇਣੇ ਆਪਾਂ ਇਹ। ਬਾਕੀ ਕੋਲੀ ਨੂੰ ਧੋ ਲਾਂਗੇ ਬਾਅਦ ਚ। ਬਾਕੀ ਤੁਸੀਂ ਦੇਖੋ, ਕਰਤਾ ਸਾਰਾ ਕਲੀਨ। ਬਸ ਆਹ ਜਲੂਸ ਜਿਹਾ ਲਾ ਦੇ, ਇਹਨੂੰ ਵੀ ਲਾ ਦਾਂ ਇੱਕ ਦਿਨ ਤੱਕ। ਤੇ ਉਹ ਖੜੀਆਂ ਮੇਰੇ ਕਬੂਤਰੀਆਂ, ਦਿਖੀਆਂ, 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 ਉਹ ਖੜ ਰਹੀਆਂ ਨੇ ਜਮੀ। ਓਏ ਬਿੰਦੀ ਨਾ, ਸੋਨੂੰ ਨਹੀਂ ਦਿਖਣੀਆਂ ਕੁਛ ਵੀ, ਕੈਮਰਾ ਜ਼ੂਮ ਘੱਟ ਲਾਦਾ। ਉਹ ਖੜੀਆਂ ਨੇ ਜਮੀ ਸਿਖਰਾਂ ਤੇ। ਖੜ ਜਾ, ਖੜ ਜਾ, ਜੇ ਦਿਖਾਵਾਂ ਯਾਰ ਤੁਹਾਨੂੰ। ਇੱਕ ਫੋਨ ਹੀਟ ਮੰਨ ਰਿਹਾ, ਇਹ ਤਾਂ ਬਗਲ ਹੈ। ਇਹ ਖੜ ਜਾ, ਖੜ ਜਾ ਬਾਬਿਓ, ਖੜ ਜਾ, ਖੜ ਜਾ, ਖੜ ਜਾ। ਚਾਰ ਨੇ, ਚਾਰੇ ਬੰਦ ਖੜੀਆਂ ਨੇ, ਮਤਲਬ ਉੱਚੇ ਬਹੁਤ ਲੱਗ ਰਹੇ ਨੇ। ਬੰਦ ਨਹੀਂ ਹੈਗੀਆਂ, ਬੰਦ ਤਾਂ ਬਹੁਤ ਉੱਚੇ ਹੁੰਦੀਆਂ ਨੇ, ਇਹ ਤਾਂ ਹੌਲੀਆਂ ਥੋੜੀਆਂ ਨੇ। ਖੜ ਜਾ, ਖੜ ਜਾ, ਇਹ ਉਰੀ ਰਹਿਣ ਦੇ ਮੈਨੂੰ ਛਾਂ ਚ। ਇਹ ਉਹ ਦੇਖੋ, ਖੜ ਜਾ, ਮੈਨੂੰ ਵੀ ਨਹੀਂ ਦਿਖ ਰਹੀ ਹੈ ਯਾਰ, ਕੈਮਰੇ 'ਚ ਵੀ ਨਹੀਂ ਦਿਖ ਰਹੀਆਂ। ਇਹ ਆਹ ਦੇਖੋ ਹੁਣ।
ਔਰ ਇਹ ਦਿਖ ਰਹੀਆਂ ਨੇ ਵੀ ਮੈਨੂੰ ਨਹੀਂ ਪਤਾ, ਦੇਖ ਲਓ ਉਹਦਾ। ਯਾਰ ਕੀ ਕਰ ਸਕਦੇ ਆ, ਇਸੇ ਫੋਨ ਨਾਲ ਗੁਜ਼ਾਰਾ ਕਰਨਾ ਪਊਗਾ। ਦੇਖੋ ਚਲੋ ਕੋਈ ਨਾ, ਫਿਰ ਕਦੇ ਜ਼ਿਆਦੇ ਜ਼ੂਮ ਵਾਲਾ ਵੀ ਲਿਆ ਦਾਂਗੇ ਫੋਨ, ਠੀਕ ਹੈ। ਐਂ ਗੁਜ਼ਾਰਾ ਕਰਨਾ ਪਊ। ਹੁਣ ਠੰਡਾ ਠੰਡਾ ਪੀ ਲਿਆ ਆਪਾਂ ਨੇ, ਵੈਸੇ ਪਿਆਜ਼ ਹੀ ਦੱਬ ਜੀ ਨਹੀਂ, ਗਰਮ ਯਾਰੀ ਥੋੜਾ ਜਿਹਾ, ਇੰਨਾ ਠੰਡਾ ਨਹੀਂ। ਚਲੋ ਵੀ ਬਾਲੀ ਭਕਾਈ ਨਹੀਂ ਮਾਰਦੇ, ਖਾਂਦੇ ਹਾਂ ਰੋਟੀ ਰਾਟੀ, ਫਿਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਟਾਈਮ ਦੇਖੀਏ, 12:43 ਹੋ ਗਿਆ ਵੀ ਟਾਈਮ, ਮਤਲਬ 25 ਕੁ ਮਿੰਟ ਹੋ ਗਏ। ਚਲੋ ਹੁਣ ਜਾਂਦੇ ਹਾਂ, ਕਰਦੇ ਹਾਂ ਸ਼ੇਅਰ। ਬਾਬਿਓ 1:03 ਹੋ ਗਏ। ਆ ਰਹੇ ਆ ਗਈਆਂ ਸੀ ਨੀਵੀਆਂ ਹੁਣ ਤਾਂ ਆ ਫਿਰਦੀਆਂ ਬਈ, ਖੜ ਜਾਓ। ਇਹ ਉਹ ਫਿਰਦੀਆਂ ਆ ਗਈਆਂ ਇੱਧਰ, ਇੱਧਰ ਆਉਣਗੀਆਂ। ਫਿਰ ਮੁੜ ਗਈਆਂ ਉੱਧਰ ਨੂੰ। ਚਲੋ ਕੋਈ ਨਾ, 2-3 ਦਾ ਜਾਂ ਟਾਈਮ ਜਿਹਾ ਵਧੀਆ ਕਰ ਜਾਣ। ਬਾਕੀ ਗਰਮੀ ਜ਼ਿਆਦਾ ਆ, 42 ਆ ਬਹੁਤ ਆ। ਚੱਲ ਘੰਟਾ ਕੁ ਪਾ ਗਏ, ਕੱਲ੍ਹ ਤਾਂ 2 ਘੰਟੇ ਉੱਡੇ ਨੇ, ਢਾਈ ਬਸ, 2-2.5 ਬਹੁਤ। ਚੱਲ ਕੱਲ੍ਹ ਵੀ ਠੀਕ ਆ ਯਾਰ, ਕੁਛ ਨਹੀਂ ਹੁੰਦਾ। ਬਾਕੀ ਜਿਹੜੀਆਂ ਆਹ ਵੱਡੀਆਂ ਸੀਗੀਆਂ ਇਹ ਬਹੁਤ ਦਿਨਾਂ ਬਾਅਦ ਕੱਢੀਆਂ ਸੀ ਹਨਾ, ਮਤਲਬ ਇੱਕ ਹਫ਼ਤੇ ਬਾਅਦ ਉਡਾਈਆਂ ਤੀ, ਤਾਂ ਕਰਕੇ ਮਾੜਾ ਜਿਹਾ ਐਂ ਸਰੀਰ ਜਿਹਾ ਬਣਦਾ ਨਹੀਂ ਹੁੰਦਾ ਇਹਨਾਂ ਦਾ, ਤਾਂ ਹੀ ਨਹੀਂ ਉੱਡੀਆਂ ਕੱਲ੍ਹ। ਅੱਜ ਦੇਖੋ ਕਿਵੇਂ ਫਿਰਦੀਆਂ ਨੇ ਦੋਵੇਂ ਹਨਾ, ਫਿਰ ਮੁੜ ਗਈਆਂ। ਚੱਲ ਉੱਤੇ ਆਤੇ ਫਿਰ ਕਰਦੇ ਹਾਂ ਸ਼ੇਅਰ। ਮੈਂ ਤਾਂ ਅੰਦਰ ਪੈ ਗਿਆ ਸੀ। ਲੋ ਆ ਗਏ, ਖੜ ਜੋ ਖੜ ਜੋ ਖੜ ਜੋ। ਨੇ ਬਿਠਾ ਲਈਏ ਵੀ, ਬਿਠਾ ਲਈਏ, ਵਾਧੂ ਦਾ ਹਨਾ ਪਾਸੇ ਬੈਠਣਗੀਆਂ। ਆ ਗਈਆਂ, ਬਹਿ ਜਾਓ ਯਾਰ ਪਰੇ, ਮੇਰੇ ਵੀ ਨੰਗੇ ਪੈਰ ਨੇ। ਲੈ ਹੁਣ ਬਹਿੰਦੀਆਂ ਨੇ ਪਤੰਦਰ ਦੀਆਂ। ਪਰਾਂ ਜਾਓ ਫਿਰ, ਜੇ ਨਹੀਂ ਬੈਠਣਾ ਨਾ ਬੈਠਣ ਦੇ। ਹੋਰ ਯਾਰ ਮੈਨੂੰ ਕਾਹਤੋਂ ਮਚਾਈ ਜਾਂਦੀਆਂ ਨੇ। ਜਦੋਂ ਮੈਂ ਉਰੇ ਖੜਾ ਸੀ ਉਦੋਂ ਤਾਂ ਐਂ ਉੱਤਰ ਲੱਗ ਰਹੇ ਨੀਚੇ, ਜਦੋਂ ਮੈਂ ਛਤਰੀ ਲਾਤੀ ਉਦੋਂ ਮੁੜ ਗਈਆਂ। ਆਹ ਫਿਰਦੇ ਟੰਡਾ ਵਰਗੀਆਂ, ਲੱਗ ਰਿਹਾ ਯੋਰ ਹੈ। ਟਾਈਮ ਦੇਖੀਏ, ਟਾਈਮ 1:20। ਚਲੋ ਵਧੀਆ, ਫਿਰ ਵੀ ਆਣਾ ਬਈ 42 43 ਡਿਗਰੀ ਹੈ ਟੈਂਪਰੇਚਰ। ਬਹੁਤ ਉੱਡ ਗਈਆਂ, ਬਹੁਤ ਵਧੀਆ। ਚੱਲ ਆਹ ਫਿਰਦੀਆਂ ਨੇ ਚਾਰ ਦੀਆਂ ਚਾਰੇ ਮੁਟਿਆਰਾਂ, ਦੋ ਦੀ ਤਾਂ ਉਮਰ ਵੱਡੀ ਵਾਲੇ। ਆਹ ਆ ਗਈ ਟੁੰਡ। ਆਹ ਆ ਗਈਆਂ ਬਈ ਓਏ ਚਿੱਟੀਆਂ ਵਾਲੀ ਤੇ ਮਾਂਗਰੀ ਦੋ ਇਹਨਾਂ ਦੇ ਸਾਥੀ। ਖੜ ਦਿਓ ਬਈ, ਛਤਰੀ ਉੱਚੀ ਲਾਓ। ਮੈਂ ਲਾਤੀ ਛਤਰੀ ਵੀ ਉੱਚੀ। ਆਹ ਫਿਰਦੀਆਂ ਨੇ ਡਿੱਗਦੀਆਂ। ਇਹ ਆਹ ਦੇਖੀ ਦੇਖੀ, ਵਿੱਚ ਹੀ ਫਸਦੀਆਂ ਫਿਰਦੀਆਂ ਨੇ। ਲਓ ਬਾਬੂ, ਇਹ ਚਾਰੇ ਆ ਗਈਆਂ। ਉਹ ਤੇਰੀ ਓਏ, ਫੇਰ ਹੋ ਗਿਆ ਕੰਮ ਇਹਨਾਂ ਦਾ, ਲੱਗ ਗਿਆ ਜੀ ਜ਼ੋਰ। ਦੇਖੋ ਟੰਡ। ਟੰਡ ਦੇਖੋ ਤੁਸੀਂ, ਜਮੀ ਤਾਂ ਡਿੱਗਣ ਵਾਲੀ ਹੋ ਰਹੀ ਹੈ ਜਮੀ। ਬਾਕੀ ਇੱਧਰੋਂ ਦੇਖਾਂ ਮੈਂ ਚਿੱਟੀਆਂ ਵਾਲੀ, ਉਹਦਾ ਕੀ ਹਾਲ ਆ। ਉਹ ਵੀ ਬਈ ਪੂਰੀ ਉਹ ਹੋ ਰਹੀ ਆ। ਚਲੋ ਕੋਈ ਨਾ, ਨਹੀਂ ਬੈਠਣ ਦੋ ਇਹਨਾਂ ਨੂੰ ਉੱਤੇ। ਅੱਜ ਫੇਰ ਜ਼ੋਰ ਲਾ ਆਈਆਂ, ਕੁਛ ਗਰਮੀ ਵੀ ਜ਼ਿਆਦਾ ਆ। ਉਹ ਟੁੰਡ ਦੇਖੋ ਤੁਸੀਂ ਪਰਲੇ ਪਾਸੇ, ਉਹਦਾ ਤਾਂ ਪੂਰਾ ਜਲੂਸ ਨਿਕਲ ਰਿਹਾ ਜਮੀ। ਦੇਖਿਓ ਲੈ ਕੀ ਕਰਨ ਕਬੂਤਰ। ਹੁਣ ਤਾਂ ਗਰਮੀ, ਕੱਲ੍ਹ ਨੂੰ ਦੇਖਿਓ, ਪਰਸੋਂ ਨੂੰ ਦੇਖਿਓ, ਅਗਲੇ ਅਗਲੇ ਐਤਵਾਰ ਤੱਕ 46 ਡਿਗਰੀ ਟੈਂਪਰੇਚਰ, ਉਦੋਂ ਕੀ ਕਰਨਗੇ ਇਹ ਲੈ ਹਨਾ। ਐਂ ਔਖਾ ਹੋ ਜਾਂਦਾ ਕਬੂਤਰਾਂ ਦਾ ਵਿਚਾਰਿਆਂ ਦਾ। ਚਲੋ ਆ ਭੰਨੇ ਆ ਬੋਰੀ, ਫੇਰ ਕਰਾਉਣੇ ਆ ਤੁਹਾਨੂੰ ਸ਼ੌਂਕ ਇਹਨਾਂ ਦਾ। ਇਹ ਬਹਿ ਗਈਆਂ 1:20 ਦੇ ਬਈ, ਠੀਕ ਆ। 12 ਵੱਜ ਕੇ ਉਹ ਤੇ ਉਡਾਈਆਂ ਸੀ 12:17 ਤੇ। ਕਰਤਾ ਇਹਦੇ ਅੰਦਰ ਆ ਗਿੱਲੀ ਕਰਕੇ ਹੁਣ ਲਿਆਉਣਾ ਇਹਨਾਂ ਨੂੰ ਤਾਰ ਕੇ। ਬਾਬੇ ਹੁਣ ਤਾਰੀ ਇਹਨਾਂ ਨੂੰ, ਬਥੇਰਾ ਚਿਰ ਹੋ ਗਿਆ ਜੀ। ਬਾਬੇ ਕਬੂਤਰੀਆਂ ਤਾੜਤੀਆਂ ਇਹਦੇ ਵਿੱਚ। ਆ ਦੇਖੋ ਕਿੰਨਾ ਅੱਜ ਫੇਰ ਟੈਂਪਰੇਚਰ ਜ਼ਿਆਦਾ ਕਰਕੇ ਟੁੰਡ 'ਚ ਤਾਂ ਬਈ ਰਿਹਾ ਕੁਛ ਨਹੀਂ, ਜਮੀ ਨਹੀਂ ਰਿਹਾ। ਦੇਖ, ਫਿਰ ਵੀ ਐਂ ਤਾਂ ਠੀਕ ਹੈ, ਜ਼ਿਆਦਾ ਜ਼ੋਰ ਨਹੀਂ ਲੱਗਿਆ, ਪਰ ਜਮੀ ਨਹੀਂ ਬਈ ਕੁਛ ਰਿਹਾ। ਦੇਖ ਐ ਜਮੀ, ਦੇਖੀ ਜਿਵੇਂ 50 ਗ੍ਰਾਮ ਹੋਵੇ ਬਸ ਇੰਨਾ ਕੁ। ਤੇ ਯਾਰ ਆਪਣੀ ਵੀ ਸੱਟ ਵੱਜੀ ਲਾਉਂਦੇ ਲਾਉਂਦੇ। ਦੇਖ ਤੁਸੀਂ ਕਿਵੇਂ ਹੌਂਕਣ ਲੱਗ ਰਹੇ ਨੇ। ਚਲੋ ਕੋਈ ਨਾ, ਬੈਠਣ ਦੋ। ਤਾਂ ਲਓ ਜੀ ਬਾਬਿਓ ਭਾਈ, ਉਹ ਤੇਰੀ ਕੁੰਡੀ ਲੱਗ ਗਈ ਆ। ਆਹ ਪਾਣੀ ਲਿਆਇਆ ਉਹਨਾਂ ਵਾਸਤੇ ਮਿਕਸ, ਇਹਦੇ ਵਿੱਚ ਖੰਡ ਆ ਗਈ। ਖੰਡ ਤਾਂ ਹੈ, ਆਹ ਕਬੂਤਰੀਆਂ ਜਿਹੜੀਆਂ ਹੈਗੀਆਂ ਨੇ ਪਾਣੀ ਸੋਖ ਲੈਣੀ ਹੈ ਛੇਤੀ, ਹਨਾ। ਬਸ ਫਿਰ ਸਹੀ ਸਮੇਂ ਨਾਲ ਇਹਨਾਂ ਨੂੰ ਦਾਣੇ ਪੈ ਜਾਣਗੇ, ਤਾਂ ਲਿਆਇਆ ਖੰਡ ਪਾ ਕੇ। ਬਾਕੀ ਤਾਂ ਹੋਰ ਵੀ ਬਹੁਤ ਕੁਝ ਪੈ ਸਕਦਾ, ਹੋਰ ਬਥੇਰੀਆਂ ਚੀਜ਼ਾਂ ਸੋਕਣ ਵਾਸਤੇ। ਪਰਾਂ ਹੋ ਜਾ ਟੁੰਡ, ਪੀ ਲੈਣ ਦੇ ਵਿਚਾਰੇ ਨੂੰ। ਪੀ ਲਾ ਓਏ। ਲੈ, ਮਾਰਦਾ ਵੀ ਤੂੰ ਪਾਣੀ ਪੀ ਲਾ ਬਈ ਪਹਿਲਾਂ। ਹੋ ਗਿਆ ਹੁਣ ਤਾਂ ਠੀਕ ਆ, ਜਿਹੜੀਆਂ ਹੌਂਕਣ ਹੌਂਕਣ ਲੱਗ ਰਹੀਆਂ ਸੀ। ਲੈ ਟੁੰਡ, ਤੂੰ ਪੀ ਲਾ। ਚਲੋ ਯਾਰ, ਆਪ ਹੀ ਪੀ ਲੈਣੀ ਯਾਰ, ਮੈਥੋਂ ਨੀ ਬਾਹਲਾ ਮੱਥਾ ਜਿਹਾ ਵੱਜਦਾ। ਹੋਰ ਸਾਰਾ ਲੜਨ 'ਚ ਹੀ ਰਹਿੰਦੇ ਨੇ। ਦੱਸ ਵੀ ਪਾਣੀ ਪੀ ਲਓ ਜਿੰਨਾ ਤੁਹਾਨੂੰ ਮਿਲਿਆ। ਆਹ ਬੱਚਾ ਬਹੁਤ ਖਰਾਬ ਆ, ਹਰੇਕ ਨੂੰ ਮਾਰਦਾ। ਬਈ ਬਾਬੇ ਦੋ, ਇੱਕ ਕਬੂਤਰੀ ਨੇ ਪੀ ਲਿਆ, ਇੱਕ ਪੱਠੀ ਨੇ ਪੀ ਲਿਆ। ਆਹ ਰਹਿ ਗਏ ਦੋ, ਇੱਕ ਟੁੰਡ, ਇੱਕ ਹੋਰ ਰਹਿ ਗਈ ਡੱਬੀ ਰੱਤੀ। ਹੁਣ ਦਾਣੇ ਰੱਖ ਦਿੰਦੇ ਆ। ਬਥੇਰਾ ਚਿਰ ਹੋ ਗਿਆ, ਪਾਣੀ ਪੂਣੀ ਪੀ ਲਿਆ ਹੋਣਾ। ਠੀਕ ਹੈ। ਬਹੁਤ ਨੇ ਇੰਨੇ ਕੁ ਦਾਣੇ। ਆਪ ਹੀ ਲੱਗ ਜਾਣੇ ਖਾਣ। ਉਹ ਦੇਖੋ, ਅੱਧੀ ਕਰਤੀ ਹੁਣ ਤਾਂ ਕੌਲੀ ਪੂਰੀ ਭਰੀ ਹੋਈ ਸੀ। ਆਇਓ, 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 ਆਇਓ। ਚਿੱਟੀਆਂ ਵਾਲੀ ਹੋਰ ਪੀਊ ਪਾਣੀ, ਡੱਬੀ ਨੇ ਵੀ ਪੀਣਾ ਹੋਗਾ। ਚਲੋ ਕੋਈ ਨਾ, ਠੀਕ ਹੈ, ਟੁੰਡ ਵੀ ਪੀ ਲੂ। ਚਲੋ ਫਿਰ ਮਿਲਦਾ ਕਿਸੇ ਨਵੇਂ ਬਲੌਗ ਨਾਲ। ਮੇਰਾ ਵੀ ਹੋ ਗਿਆ ਗਰਮੀ ਨਾਲ ਬੁਰਾ ਹਾਲ। ਤੇ ਇੱਕ ਵਾਰ ਆਪਾਂ ਜੜ ਦਈਏ।
ਤੇ ਜਿਹੜਾ ਆਹ ਇਹਨੂੰ ਐਂ ਅੱਗੇ ਜੇ ਕਰ ਦਈਏ। ਠੀਕ ਆ, ਆ ਕੇ ਮਿਲਾਂਗੇ ਇਹਨੂੰ ਆਥਣੇ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।